मह्ला पैला दुखदारू सुख रोग भया तूं करण में न करे न हुई बलहारी कुदरत वसया तेर अंत न जाए लखया रहो ਜੋ ਤੁਮੇ ਜੋਤ ਜੋ ਤੁਮੇ ਜਾਤਾ ਅਕਲ ਕਲਾ ਭਰਪੂਰਿਆ ਤੂੰ ਸੱਚਾ ਸਾਹਿਬ ਸਿਫਤ ਸੁਆਲਿਓ ਜਿਨ ਕੀਤੀ ਸੋ ਪਾਰ ਪਿਆ ਕਹੋ ਨਾਨਕ ਕਰਤੇ ਕੀਆ ਬਾਤਾ ਜੋ ਕਿਛ ਪਰਣਾ ਸੋ ਕਰਿਆ ਮੱਲਾ ਦੂਜਾ ਜੋਗ ਸ਼ਬਦੰ ਗਿਆਨ ਸ਼ਬਦੰ ਬੇਦ ਸ਼ਬਦੰ ਬ੍ਰਾਹਮਣੇ ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਆਕਰਤੇ ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੇ ਭੇ ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰਝਨ ਦੇ ਆਸਾ ਦੀਵਾਰ ਦੀ 12ਵੀਂ ਪੌੜੀ ਤੇ ਇਸ ਨਾਲ ਜੁੜੇ ਹੋਏ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਪਾਵਨ ਪਵਿੱਤਰ ਸ਼ਲੋਕ ਪਹਿਲਾ ਸ਼ਲੋਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਹੈ ਔਰ ਆਪ ਫਰਮਾਨ ਕਰਦੇ ਨੇ ਦੁਖਦਾਰੂ ਸੁਖ ਰੋਗ ਭਇਆ ਜਾਂ ਸੁਖਤਾ ਨਾ ਹੋਈ ਜੀਵਾਂ ਲਈ ਦਾਰੂ ਦੁਖ ਬਣਿਆ ਹੋਇਆ ਹੈ ਭਾਵ ਜੀ ਦੁੱਖ ਤੋਂ ਪ੍ਰੇਰਣਾ ਲੈਂਦੇ ਨੇ ਸੁੱਖ ਤੋਂ ਨਹੀਂ ਦੁੱਖ ਦੀ ਚੋਟ ਹੀ ਇਹਨਾਂ ਨੂੰ ਸੰਭਲਣ ਦਾ ਮੌਕਾ ਦਿੰਦੀ ਹੈ ਸੁੱਖ ਦੇ ਵਿੱਚ ਤੇ ਇਹ ਆਪਣੇ ਆਪ ਨੂੰ ਬੇਕਾਬੂ ਕਰ ਦਿੰਦੇ ਨੇ ਔਰ ਵਾਕਈ ਇਹ ਹਕੀਕਤ ਹੈ ਕਿ ਮਨੁੱਖ ਨੇ ਅਜੇ ਤੱਕ ਜਿੰਨਾ ਦੁੱਖ ਤੋਂ ਸਿੱਖਿਆ ਹੈ ਇਤਨਾ ਕਿਸੇ ਵੱਡੇ ਤੋਂ ਵੱਡੇ ਉਸਤਾਦ ਤੋਂ ਵੀ ਨਹੀਂ ਸਿੱਖ ਸਕਿਆ ਦੁੱਖ ਦੀਆਂ ਝੋਟਾਂ ਮਨੁੱਖ ਨੂੰ ਸੰਭਲਣ ਦੇ ਮਜਬੂਰ ਕਰ ਦਿੰਦੀਆਂ ਨੇ ਪਰ ਦੁੱਖ दारू ਹੈ ਐਸਾ ਪ੍ਰਤੀਤ ਕਦੋਂ ਆਉਂਦਾ ਹੈ ਐਸੀ ਘਟਨਾ ਕਦੋਂ ਘਟਦੀ ਏ ਕੁਦਰਤ ਵੱਲੋਂ ਸੁਖ ਰੋਗ ਭਇਆ ਜਦ ਸੁਖ ਰੋਗ ਹੋ ਜਾਣ ਸੁਖ ਆਲਸੀ ਬਣਾ ਦੇਵੇ ਸੁਖ ਦਲਿਦਰੀ ਬਣਾ ਦੇਵੇ ਸੁਖ ਆਇਆਸ਼ ਬਣਾ ਦੇਵੇ ਸੁਖ ਬਦਮਾਸ਼ ਬਣਾ ਦੇਵੇ ਸੁਖ ਐਨ ਸੰਸਾਰ ਦੀਆਂ तमाम ਕਾਮਨਾਵਾਂ ਦੇ ਨਾਲ ਹੀ ਜੋੜ ਕੇ ਰੱਖਦੇ ਐ ਐਸੀ ਹਾਲਤ ਦੇ ਚ ਜਦ ਸੁਖ ਰੋਗ ਬਣ ਜਾਏ ਤਾਂ ਕਾਦਰ کریم ਦੀ ਤਰਫੋਂ دارو ਦੁੱਖ ਹੀ ਐ ਫਿਰ ਦੁੱਖ ਨਾਲ ਬੰਦਾ ਸੰਜਮ ਰੱਖਦਾ ਹੈ ਖਾਣ ਪੀਣ ਦਾ ਸੁਖ ਦੇ ਚ ਤੇ ਐਸਾ ਕੋਈ ਸੰਜਮ ਧਾਰਨ ਕਰਦਾ ਹੀ ਨਹੀਂ ਬਦਪਰੇਜ਼ੀਆਂ ਖਾਣ ਪੀਣ ਦੇ ਤਲ ਦੀਆਂ ਬੋਲਣ ਦੇ ਤਲ ਦੀਆਂ ਹਡਾਣ ਦੇ ਤਲ ਦੀਆਂ ਗਰਸ ਕੇ ਜ਼ਿੰਦਗੀ ਦੀ ਹਰ ਰੋ بے ਤਰਤੀਬ ਚੱਲ ਪੈਂਦੀ ਓਦੋਂ ਜਦ ਸੁਖੀ ਸੁਖ ਹੋਵੇ ਇਸ ਵਾਸਤੇ ਕਾਦਰ کریم ਨੇ दारू ਬਣਾਇਆ ਹੈ ਦੁੱਖ ਔਰ ਹਕੀਕਤ ਹੈ ਸੁਖ ਦੀ ਮਹਿਮਾ ਵੀ ਦੁੱਖ ਕਰਕੇ ਹੈ ਜਿ세 ਮੌਤ ਕਰਕੇ ਜੀਵਨ ਦੀ ਮਹਿਮਾ ਰਾਤ ਕਰਕੇ ਦਿਨ ਦੀ ਮਹਾਨਤਾ ਹੈ ਉਹ ਬਹੁ ਇਸੇ ਤਰੀਕੇ ਨਾਲ ਦੁੱਖ ਕਰਕੇ ਸੁੱਖ ਦੀ ਚਾਹਤ ਹੈ ਸੁੱਖ ਦੀ ਮੰਗ ਹੈ ਵਿਪਰੀਤ ਦੇਚ ਕਿਦਰੇ ਦੁੱਖ ਨਾ ਆਉਂਦਾ ਪਰ ਸ਼ਾਇਦ ਸੁਖ ਹੀ ਦੁੱਖ ਬਣ ਗਏ ਹੁੰਦੇ ਤੋ ਸਾਇਬ ਕਹਿੰਦੇ ਅਗਰ ਸੁਖ ਬੰਦੇ ਨੂੰ ਦਿਲਿਦਰੀ ਬਣਾ ਦੇਵੇ ਆਯਾਸ਼ ਬਣਾ ਦੇਵੇ ਬਦਮਾਸ਼ ਬਣਾ ਦੇਵੇ ਆਲਸੀ ਬਣਾ ਦੇਵੇ ਐਸੀ ਹਾਲਤ ਦੇਚ ਕੁਦਰਤ ਦੇ ਵੱਲੋਂ ਦਾਰੂ ਦੁੱਖ ਹੀ ਹੈ ਤੇ ਮਹਾਰਾਜ ਕਹਿੰਦੇ ਨੇ ਕੈਸਾ ਅਜੀਬ ਕੌਤਕ ਵਰਤ ਰਿਹਾ ਹੈ ਕਿ ਜੀਵਨ ਲਈ ਦੁੱਖ ਹੀ दारू ਹੈ ਵੱਡੇ ਤੋਂ ਵੱਡਾ ਉਸਤਾਦ ਫੇਲ ਹੋ ਜਾਂਦਾ ਹੈ ਸਮਝਾਣ ਦੇ ਵਿੱਚ ਵੱਡੇ ਤੋਂ ਵੱਡੇ ਗੁਰੂਆਂ ਤੋਂ ਵੀ ਮਨੁੱਖ ਕੁਝ ਸਿੱਖਿਆ ਨਹੀਂ ਦੁੱਖ ਦੇ ਇੱਕ ਚੋਟ ਲੱਗਦੀ ਹੈ ਸਮਝ ਆ ਜਾਂਦਾ ਹੈ ਸਿੱਖਿਆ ਮਿਲ ਜਾਂਦੀ ਹੈ ਇਹ ਗੱਲ ਵੱਖਰੀ ਹੈ ਕਿ ਫਿਰ ਸੁੱਖ ਦੇ ਮਿਲਦੇ ਹਨ ਭੁੱਲ ਜਾਂਦਾ ਹੈ ਲੇਕਿਨ ਫਿਰ ਕੁਦਰਤ ਨੂੰ ਦੁੱਖ ਦਾ ਹੀ दारू ਦੇਣਾ ਪੈਂਦਾ ਹੈ ਬਾਰ-ਬਾਰ ਦੁੱਖ दारू ਸੁਖ ਰੋਗ ਭਇਆ ਜਾਂ ਸੁਖ ਤਾਂ ਨਾ ਹੋਈ ਜੇ ਕਿਦਰੇ ਮਨੁੱਖ ਨੂੰ ਵਾਕਈ ਅਧਿਆਤਮਕ ਸੁਖ ਦੀ ਪ੍ਰਾਪਤੀ ਹੋ ਜਾਏ ਤਾਂ ਫਿਰ ਕਤਈ ਦੁੱਖ ਲੱਗਦਾ ਹੀ ਨਹੀਂ ਅਧਿਆਤਮਕ ਸੁਖ ਮਿਲਦਾ ਹੀ ਉਦੋਂ ਹੈ ਜਦ ਮਨੁੱਖ ਦੀ ਜ਼ਿੰਦਗੀ ਸੰਭਲੀ ਹੋਈ ਹੋਵੇ ਜੀਵਨ ਮਰਿਆਦਾ ਦੇ ਚੋਵੇ ਜੀਵਨ ਧਰਮ ਦੇ ਚੋਵੇ ਤਾਂ ਧਰਮ ਦੇ ਚ ਜੀਵਨ ਮਨੁੱਖ ਨੂੰ ਉਸ ਹਾਲਤ ਦੇ ਚ ਲੈ ਜਾਂਦਾ ਹੈ ਜਿਸ ਨੂੰ ਪਰਮ ਆਨੰਦ ਕਹਿੰਦੇ ਨੇ ਪਰਮ ਰਸ ਕਹਿੰਦੇ ਨੇ ਜਿਹਦੇ 'ਚ ਫਿਰ ਮੁੜ ਕੇ ਜੋ ਹੈ ਦੁੱਖ ਦਾ ਸੰਤਾਪ ਨਹੀਂ ਝੇਲਣਾ ਪੈਂਦਾ ਤੂੰ ਕਰਤਾ ਕਰਣਾ ਮੈਂ ਨਹੀਂ ਜਾਹੋਂ ਕਰੀ ਨਾ ਹੋਈ ਏ ਪਰਿਪੂਰਨ ਪ੍ਰਮਾਤਮਾ ਤੂੰ ਕਰਤਾ ਵੀ ਹੈ ਤੂੰ ਕਾਰਣ ਵੀ ਹੈ ਤੂੰ ਆਪੇ ਇਹ ਕਾਰਣ ਇਕੱਠੇ ਕੀਤੇ ਤੇ ਤੂੰ ਆਪੇ ਸ੍ਰਿਸ਼ਟ ਨੂੰ ਸਜਾਇਆ ਹੈ ਬਣਾਇਆ ਹੈ ਮੈਂ ਤੇ ਕੁਝ ਵੀ ਨਹੀਂ ਜੇ ਮੈਂ ਦਾਵਾ ਕਰਾਂ ਮੈਂ ਵੀ ਕੁਝ ਹਾਂ ਕਰੀ ਨਾ ਹੋਈ ਤਾਂ ਮੇਰਾ ਕੀਤਾ ਕੁਝ ਹੁੰਦਾ ਨਹੀਂ ਮੈਂ ਕੁਝ ਸੋਚਦਾ ਹੁੰਦਾ ਕੁਝ ਵੀ ਹੈ ਮੈਂ ਚਾਹੁੰਦਾ ਕੁਝ ਹਾਂ ਹੁੰਦਾ ਉਸ ਤੋਂ ਉਲਟ ਹੈ ਦਰਸਲ ਜਗਤ ਵਿੱਚ ਉਹੀ ਕੁਝ ਹੋ ਰਿਹਾ ਹੈ ਜੋ ਪ੍ਰਭੂ ਦੀ ਇੱਛਾ ਹੈ ਜੋ ਅਕਾਲ ਪੁਰਖ ਦੀ ਇੱਛਾ ਹੈ ਦੁਨੀਆ ਭਰ ਦੇ ਸੰਤ ਜਨਾਂ ਦਾ ਇੱਕੋ ਹੀ ਨਾਰਾ ਹੈ ਕਿ ਆਪਣੀ ਇੱਛਾ ਉਸ ਅਕਾਲ ਪੁਰਖ ਦੀ ਇੱਛਾ ਨਾਲ ਹੀ ਜੋੜ ਆਪਣੀ ਜੀਵਨ ਸ਼ੈਲੀ ਤੂੰ ਉਸ ਅਕਾਲ ਪੁਰਖ ਦੇ ਨਾਲ ਹੀ ਜੋੜ ਤੇ ਜੈਸੇ ਤੂੰ ਜੋੜੇਗਾ ਫਿਰ ਪ੍ਰਮਾਤਮਾ ਵੱਲੋਂ ਦੁੱਖ ਦੇ दारू ਦੀ ਲੋੜ ਨਹੀਂ ਪਵੇਗੀ ਫਿਰ ਸੁੱਖ ਤੇਰੇ ਲਈ ਰੋਗ ਨਹੀਂ ਹੋਵੇਗਾ ਫਿਰ ਉਹ ਪਰਮ ਆਨੰਦ ਪਰਮ ਸੁਖ ਤੈਨੂੰ ਪ੍ਰਾਪਤ ਹੋਵੇਗਾ ਜਿਹਦੇ ਚ ਮੁੜ ਕੇ ਫਿਰ ਕਦੀ ਦੁੱਖ ਆਉਂਦਾ ਹੀ ਨਹੀਂ ਤੋਂ ਸਹਿਬ ਕਹਿੰਦੇ ਨੇ ਕਰਤਾ ਤੇ ਪਰਿਪੂਰਣ ਪ੍ਰਮਾਤਮਾ ਹੈ ਉਹ ਆਪ ਹੀ ਕਾਰਨ ਹੈ ਜੇ ਮੈਂ ਐਸਾ ਆਖਾਂ ਕਿ ਮੈਂ ਵੀ ਕੁਛ ਹਾਂ ਮੈਂ ਨਹੀਂ ਮੈਂ ਕੁਛ ਵੀ ਨਹੀਂ ਜਾ ਹਾਂ ਜਿਵਾਕਈ ਮੈਂ ਕੁਛ ਹਾਂ ਕਰੀ ਨਾ ਹੋਈ ਮੇਰਾ ਕੀਤਾ ਨਹੀਂ ਹੁੰਦਾ भगत कबीर इस नु इंज कहंदे ने जो मैं चितमो ना करे क्या मेरे चितवे होए अपना चितविया हर करे जो मेरे चित ना होए सयाने भगत ऐसा अंदाजा ला लंदे ने कि जो कुछ हो रिया है ये प्रभु दी इच्छा है दिन हो रिया है रात हो रही है जन्म मरण हो रिया है ये प्रभु दी इच्छा है इस इच्छा दे नाल ही ਉਹ ਸਹਿਮਤ ਹੋ ਜਾਂਦੇ ਨੇ ਇਸ ਇੱਛਾ ਨਾਲੇ ਉਹ ਆਪਣੀ ਇੱਛਾ ਨੂੰ ਜੋੜ ਲੈਂਦੇ ਨੇ ਤੇ ਜਦ ਕੋਈ ਅਕਾਲ ਪੁਰਖ ਦੀ ਇੱਛਾ ਨਾਲ ਆਪਣੀ ਇੱਛਾ ਨੂੰ ਜੋੜ ਲੈਂਦਾ ਹੈ ਅਕਾਲ ਪੁਰਖ ਦੀ ਪ੍ਰਸੰਤਾ ਦਾ ਪਾਤਰ ਬਣ ਜਾਂਦਾ ਹੈ ਇਹ ਬੰਦੇ ਤੂੰ ਇੱਕ ਕੰਮ ਕਰਨਾ ਚਾਹਿਆ ਸੀ ਨਹੀਂ ਹੋਇਆ ਇੱਛਾ ਪ੍ਰਭੂ ਦੀ ਇੱਛਾ ਤੂੰ ਕੁਛ ਛੋਟਾ ਜਿਹਾ ਕੰਮ ਕਰਨਾ ਚਾਹਿਆ ਸੀ ਬਹੁਤ ਵੱਡੇ ਰੂਪ ਵਿੱਚ ਹੋ ਗਿਆ ਇੱਛਾ ਉਸ ਪ੍ਰਭੂ ਦੀ ਇੱਛਾ ਜਿਹੜਾ ਇਸ ਢੰਗ ਨਾਲ ਸਮਝੇ ਦਰਸਲ ਉਹੀ ਅਧਿਆਤਮਕ ਗਿਆਨੀ ਹੈ ਉਹੀ ਬ੍ਰह्मज्ञानी ਹੈ ਤਾਂ ਸਾਇਬ ਕੇਦਰ ਅਗਰ ਮੈਂ ਚਾਹਾਂ ਤਾਂ ਫਿਰ ਮੇਰਾ ਕੀਤਾ ਨਹੀਂ ਹੁੰਦਾ ਔਰ ਹਕੀਕਤ ਹੈ ਕਿ ਜੀਵਾਂ ਦਾ ਕੀਤਾ ਜੇ ਕਿਦਰੇ ਹੁੰਦਾ ਤਾਂ ਜੀਵਾਂ ਦੀ ਮੰਗ ਅਜੇ ਬਰਕਰਾਰ ਨਾ ਰਹਿੰਦੀ ਹਰ ਮਨੁੱਖ ਦੇ ਅੰਦਰ ਕੁਝ ਮੰਗਾ ਨੇ ਔਰ ਐਸੀਆਂ ਮੰਗਾ ਨੇ ਜੋ ਉਦਮ ਕਰਨ ਦੇ باوجود ਵੀ ਪੂਰੀਆਂ ਨਹੀਂ ਹੁੰਦੀਆਂ ਆਖਰ ਬਹਿਬ ਲੋਕੇ ਉਸ ਨੂੰ ਕਬੂਲ ਕਰਨਾ ਪੈਂਦਾ ਹੈ हे ਪ੍ਰਭੂ ਜੋ ਤੇਰੀ ਇੱਛਾ ਉਹੀ ਮੇਰੀ ਛਲ ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਹੀ ਲਖਿਆ ਮੈਂ ਸਦਕੇ ਹਾਂ ਅਹ ਅਕਾਲ ਪੁਰਖ ਤੋ ਕੁਦਰਤ ਦੇਚ ਵਸੇ ਹੋਇਆ ਹੈ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਦੇ ਜੋ ਹੈ ਵਸੇ ਹੋਇਆ ਜਦ ਜ਼ਮੀਨ ਦੇ ਉਤੇ ਧਾਰਮਿਕ ਉਪਦੇਸ਼ਕ ਨਹੀਂ ਸੰ ਧਾਰਮਿਕ ਗ੍ਰੰਥ ਨਹੀਂ ਸੰ ਧਾਰਮਿਕ ਗੁਰੂ ਨਹੀਂ ਸੰ ਧਾਰਮਿਕ ਮੰਦਰ ਨਹੀਂ ਸੰ ਤਾਂ ਸਿਆਣੇ ਮਨੁੱਖਾ ਨੇ ਬਾਰੀਕ ਬੀਨ ਬੰਦਿਆਂ ਨੇ ਪ੍ਰਕਿਰਤੀ ਦੇ ਜ਼ਰਰੇ-ਜ਼ਰਰੇ ਤੋਂ ਕਾਦਰ ਦੀ ਪ੍ਰੇਰਣਾ ਲਈ ਕੁਦਰਤ ਤੋਂ ਕਾਦਰ ਦੀ ਪ੍ਰੇਰਣਾ ਲਈ ਪ੍ਰਕਿਰਤੀ ਤੋਂ ਪ੍ਰਮਾਤਮਾ ਦੀ ਪ੍ਰੇਰਣਾ ਲਈ ਸੰਸਾਰ ਤੋਂ ਨਿਰੰਕਾਰ ਦੀ ਪ੍ਰੇਰਣਾ ਲਈ ਜ਼ਰਰੇ-ਜ਼ਰਰੇ ਦੇ ਚੋਂ ਔਰ ਪਾਣੀ ਦੀ ਵਗਰੀਆਂ ਧਾਰਾਵਾਂ ਦੇ ਚੋਂ ਖਿੜੇ ਫੁੱਲਾਂ ਦੇ ਚੋਂ ਸੂਰਜ ਦੀਆਂ ਕਿਰਨਾਂ ਦੇ ਚੋਂ ਮਨੁੱਖ ਨੇ ਪ੍ਰਮਾਤਮਾ ਦਾ ਅਨਭਵ ਲਿਆ ਸਹਿਜੇ ਸਹਿਜੇ ਮਨੁੱਖ ਦੀ ਅਕਲ ਮੋਟੀ ਹੁੰਦੀ ਗਈ ਸੂਰਜ ਦੀਆਂ ਕਿਰਨਾਂ ਤੋਂ ਉਸ ਪਰਮ ਸੂਰਜ ਦਾ ਗਿਆਨ ਲੈਣਾ ਔਖਾ ਹੋ ਗਿਆ ਜਲ ਦੀਆਂ ਵਗਦੀਆਂ ਹੋਈਆਂ ਧਾਰਾਵਾਂ ਤੋਂ ਜੀਵਨ ਧਾਰਾ ਦਾ ਗਿਆਨ ਲੈਣਾ ਬੜਾ ਔਖਾ ਹੋ ਗਿਆ ਸਾਗਰ ਦੇ ਗਰਜਨ ਤੋਂ ਜੀਵਨ ਸਾਗਰ ਦਾ ਬੋਧ ਹਾਸਲ ਕਰਨਾ ਮੁਸ਼ਕਲ ਜਿਹੀ ਪ੍ਰਤੀਤ ਹੋਈ ਔਰ ਇਸੇ ਤਰੀਕੇ ਨਾਲ ਸੰਸਾਰ ਤੋਂ ਨਿਰੰਕਾਰ ਦਾ ਬੋਧ ਹਾਸਲ ਕਰਨਾ ਔਖੀ ਗੱਲ ਹੋ ਗਈ ਤੋ ਸ਼ਬਦਾਂ ਦੀ ਲੋੜ ਪੈ ਗਈ ਬੋਲ ਚਾਲ ਦੀ ਲੋੜ ਪੈ ਗਈ ਵਿਆਖਿਆ ਦੀ ਲੋੜ ਪੈ ਗਈ ਧਾਰਮਿਕ ਮੰਦਰਾਂ ਦੀ ਲੋੜ ਪੈ ਗਈ ਸਿਧਾਂਤਾਂ ਦੀ ਲੋੜ ਪੈ ਗਈ ਕਥਨੀਆਂ ਦੀ ਲੋੜ ਪੈ ਗਈ ਲੇਕਿਨ ਬੁੱਧ ਇਤਨੀ ਮੋਟੀ ਹੈ ਕਿ ਕਥਨੀਆਂ ਦੇ باوجود ਵੀ ਪਰਮਾਤਮਾ ਦੀ ਸਮਝ ਨਹੀਂ ਪੈ ਰਹੀ ਇਤਨਾ ਬੋਲਣ ਦੇ باوجود ਵੀ ਅਕਾਲ ਪੁਰਖ ਦਾ ਜਿਹੜਾ ਬੋਧ ਹੈ ਉਹ ਮਿਲ ਨਹੀਂ ਰਿਹਾ ਉਹ ਬੰਦੇ ਕਿੰਨੇ ਬਾਰੀਕ ਵੀ ਇਨਸਨ ਕਿੰਨੇ ਸਿਆਣੇ ਸਨ ਜੋ ਪ੍ਰਕਿਰਤੀ ਤੋਂ ਪਰਮਾਤਮਾ ਦੀ ਪ੍ਰੇਰਣਾ ਲੈਂਦੇ ਰਹੇ ਜੋ ਸੰਸਾਰ ਤੋਂ ਨਿਰੰਕਾਰ ਦੀ ਪ੍ਰੇਰਣਾ ਲੈਂਦੇ ਰਹੇ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਬਲਹਾਰੀ ਮੈਂ ਸਦਕੇ ਜਾਨਾ ਕੁਦਰਤ ਵਸਿਆ ਤੂੰ ਤੇ ਕੁਦਰਤ ਦੇ ਚ ਵਸਿਆ ਹੋਇਆ ਤੂੰ ਪ੍ਰਕਿਰਤੀ ਦੇ ਜ਼ਰਰੇ ਜ਼ਰਰੇ ਦੇ ਚ ਵਸਿਆ ਆਇਆ ਪਰ ਤੇਰਾ ਅੰਤ ਨਾ ਜਾਈ ਲਖਿਆ ਫਿਰ ਵੀ ਮੈਂ ਤੇਰਾ ਪੂਰਨ ਤੌਰ ਤੇ ਅੰਤ ਨਹੀਂ ਲੱਗ ਸਕਦਾ ਤੂੰ ਕਿੰਨਾ ਹੈ ਕਿੱਥੋਂ ਸ਼ੁਰੂ ਹੋਣਾ ਹੈ ਕਿੱਥੇ ਖਤਮ ਹੋਣਾ ਹੈ ਵਾਸਤਵੇ ਕੇ ਤੇਰਾ ਇਹ पसारा ਕਿੰਨਾ ਵੱਡਾ ਹੈ ਇਹਦਾ बोध ਨਹੀਂ ਇਹਨੂੰ ਅੰਤ ਦੇਚ ਲਿਆਣਾ ਬੜਾ ਔਖਾ ਹੈ ਰਹਾਉ ਜਾਤ ਮੇ ਜੋਤ ਜੋਤ ਮੇ ਜਾਤਾ ਅਕਲ ਕਲਾ ਭਰਪੂਰ ਰਿਆ ਸਾਰੀਆਂ ਜਾਤਾਂ ਦੇਚ ਸਾਰੇ ਵਜੂਦਾਂ ਦੇਚ हे ਪ੍ਰਭੂ ਤੇਰੀ ਜੋਤ ਹੈ ਤੇਰੀ ਜੋਤ ਕਰਕੇ ਹੀ ਤੇਰਾ ਬੋਧ ਮਿਲਦਾ ਹੈ ਤੇਰੀ ਸੂਝ ਮਿਲਦੀ ਹੈ ਤੂੰ ਸਾਰਿਆਂ ਦੇ ਚ ਇੱਕ ਰਸ ਭਰਪੂਰ ਹੈ ਅਖੰਡ ਰੂਪ ਦੇ ਚ ਸਾਰਿਆਂ ਦੇ ਚ ਵਿਆਪਕ ਹੈ ਸਾਰਿਆਂ ਦੇ ਚ ਲੀਨ ਹੈ ਤੂੰ ਸੱਚਾ ਸਾਹਿਬ ਸਿਫਤ ਸੁਆਲਿਓ ਜਿਨ ਕੀ ਤੀ ਸੋ ਬਾਰ ਮਯਾਨ ਤੂੰ ਮਾਲਕ ਸੱਚਾ ਹੈ ਜਿਹੜਾ ਅਜ ਮਾਲਕ ਹੈ ਤੇ ਕੱਲ ਨਹੀਂ ਜਿਸ ਮਕਾਨ ਦੇ ਅਸੀਂ ਅਜ ਮਾਲਕਾਂ ਕੱਲ ਕੋਈ ਹੋਰ ਹੋਵੇਗਾ ਪੁੱਤਰ ਹੋਵੇਗਾ ਪਰਸੋਂ ਕੁਝ ਹੋਰ ਹੋਵੇਗਾ ਪੋਤਰਾ ਹੋਵੇਗਾ ਸਾਥੋਂ ਪਹਿਲੇ ਕੋਈ ਹੋਰ ਸੀ ਮਕਾਨ ਆਪਣੀ ਥਾਂ ਤੇ ਮੌਜੂਦ ਹੈ ਮਾਲਕ ਬਦਲਦੇ ਰਹੇ ਤੋ ਇਹ ਮਾਲਕ ਝੂਠੇ ਨੇ ਕਿਉਂਕਿ ਬਦਲਦੇ ਪਏ ਨੇ ਜ਼ਮੀਨ ਆਪਣੀ ਥਾਂ ਤੇ ਮੌਜੂਦ ਹੈ ਪਤਾ ਨਹੀਂ ਕਿਤਨੇ ਮਾਲਕ ਇਸ ਜ਼ਮੀਨ ਦੇ ਵਿੱਚ ਦਫਨ ਹੋ ਗਏ ਕਿਤਨੇ ਭੂਮੀ ਪਤ ਭੂਮੀ ਦੇ ਜੋ ਹੈ ਦਫਨ ਹੋ ਗਏ ਵਾਸਤਵਿਕ ਸੱਚਾ ਮਾਲਕ ਤੇ ਪਰਿਪੂਰਨ ਪ੍ਰਮਾਤਮਾ ਹੈ ਇਸ ਵਾਸਤੇ ਸਾਹਿਬ ਕਹਿੰਦੇ ਨੇ ਤੂੰ ਸੱਚਾ ਸਾਹਿਬ ਸਿਫਤ ਸੁਆਲਿਓ ਜਿਨ ਕੀ ਤੀ ਸੋ ਪਾਰ ਭਇਆ ਤੇਰੀ ਸਿਫਤ অতি ਸੁੰਦਰ ਹੈ ਮਹਾਨ ਹੈ ਗੂੜੀ ਹੈ ਜਿਸ ਨੇ ਵੀ ਕੀਤੀ ਹੈ ਉਹ ਬਹੁਤ ਸਾਗਰ ਤੋਂ ਪਾਰ ਹੋ ਗਿਆ ਹੈ ਦਰਸਲ ਪ੍ਰਮਾਤਮਾ ਦੀ ਸਿਫਤ ਕਰਨੀ ਆਪਣੀਆਂ ਸਿਫਤਾਂ ਨੂੰ ਉਜਾਗਰ ਕਰਨਾ ਹੈ ਪ੍ਰਮਾਤਮਾ ਨੂੰ ਵੱਡਾ ਵੱਡਾ ਆਖਣਾ ਆਪਣੇ ਆਪ ਨੂੰ ਵੱਡਾ ਕਰਨਾ ਪ੍ਰਮਾਤਮਾ ਨੂੰ ਮਹਾਨ ਆਖਣਾ ਆਪਣੀ ਮਹਾਨਤਾ ਵਧਾਣੀ ਹੈ ਅੱਜ ਤੱਕ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਉੱਤਮ ਕਰਕੇ ਆਖਿਆ ਉਹ ਆਪ ਨੀਚ ਨਹੀਂ ਰਹੇ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਮਹਾਨ ਸ਼ਕਤੀਸ਼ਾਲੀ ਕਰਕੇ ਆਖਿਆ ਉਹ ਕਮਜ਼ੋਰ ਨਹੀਂ ਰਹੇ ਤੇ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਸਰਬ ਕਲਾ ਸਮਰਥ ਆਖਿਆ ਉਹ ਖੁਦ ਵੀ ਗੁਣਵਾਨ ਬਣ ਗਏ ਖੁਦ ਵੀ ਕਲਾਕਾਰ ਬਣ ਗਏ ਐਸ ਵਾਸਤੇ ਸਹਿਬ ਕਹਿੰਦੇ ਨੇ ਜਿਨ੍ਹਾਂ ਨੇ ਉਸ ਪਰਿਪੂਰਨ ਪ੍ਰਮਾਤਮਾ ਦੀ ਸਿਫਤੋ ਸਲਾਹ ਕੀਤੀ ਭਉ ਸਾਗਰ ਤੋਂ ਪਾਰ ਹੋ ਗਏ ਕਹੋ ਨਾਨਕ ਕਰਤੇ ਕਿਹਾਂ ਬਾਤਾਂ ਜੋ ਕੁਝ ਕਰਣਾ ਸੋ ਕਰ ਰਿਆ ਕਰਤੇ ਪੁਰਖ ਦੀਆਂ ਜੜੀਆਂ ਗੱਲਾਂ ਨੇ ਜੋ ਬਾਤਾਂ ਨੇ ਉਹੀ ਜਾਣਦਾ ਉਹ ਜੋ ਕੁਝ ਕਰ ਰਿਹਾ ਹੈ ਉਹੀ ਜਾਣਦਾ ਹੈ ਕਿ ਉਹ ਕੀ ਕਰ ਰਿਹਾ ਹੈ ਔਰ ਕੀ ਕਰਨਾ ਚਾਹੁੰਦਾ ਹੈ ਸਾਹਿਬ ਸ੍ਰੀ ਗੁਰੰਗਦੇਵ ਜੀ ਮਹਾਰਾਜ ਨੇ ਇਸ ਪੌੜੀ ਨਾਲ ਜੁੜੇ ਦੂਜੇ ਸ਼ਲੋਕ ਦੇ ਵਿੱਚ ਇਸ ਦੇਸ਼ ਦੀ ਜਿਹੜੀ ਵਰਣਵੰਡ ਪ੍ਰਥਾ ਸੀ ਉਸ ਦਾ ਜ਼ਿਕਰ ਕੀਤਾ ਹੈ ਸੜੇ ਦੇਸ਼ ਦੇ ਧਰਮ ਦੇ ਮੁਖੀਆਂ ਨੇ ਮਨੁੱਖਤਾ ਨੂੰ ਚਾਰ ਹਿੱਸਿਆਂ ਦੇ ਵਿੱਚ ਤਕਸੀਮ ਕਰ ਦਿੱਤਾ ਸੀ ਰੰਗ ਰੂਪ ਨਸਲ ਕਰਕੇ ਨਹੀਂ ਜਾਤ ਪਾਤ ਕਰਕੇ ਨਹੀਂ ਵਰਣ ਕਰਕੇ ਵੰਡ ਦਿੱਤਾ ਔਰ ਚਾਰ ਵਰਨਾ ਦੇ ਨਾਮ ਰੱਖ ਦਿੱਤੇ ਬ੍ਰਾਹਮਣ ਖੱਤਰੀ ਸ਼ੂਦਰ ਵੈਸ਼ ਹਜ਼ਾਰਾਂ ਸਾਲ ਤੋਂ ਸੜੇ ਦੇਸ਼ ਦੀ ਮਨੁੱਖਤਾ ਇਨਾ ਚਾਰ ਹਿੱਸਿਆਂ ਦੇ ਤਕਸੀਮ ਰਹੀ ਹੈ ਵਰਨਾ ਦੇ ਫਰਜ਼ ਵਰਨਾ ਦੇ ਧਰਮ ਵਰਨਾ ਦੀ ਮਰਿਆਦਾ ਵੀ ਮੁਖੀ ਲੋਕਾਂ ਨੇ ਆਪਣੇ ਢੰਗ ਨਾਲ ਬਣਾਈ ਸਿਰਮੌਰ ਮੰਨ ਲਿਆ ਗਿਆ ਬ੍ਰਾਹਮਣ ਨੂੰ ਆਖਿਆ ਗਿਆ ਬ੍ਰਾਹਮਣ ਸਿਰ ਹੈ ਖੱਤਰੀ ਬਾਵਾ ਹੈ ਔਰ ਜਿਹੜਾ ਵੈਸ਼ ਹੈ ਉਹ ਪੇਟ ਹੈ ਤੇ ਜਿਹੜਾ ਸ਼ੂਦਰ ਹੈ ਉਹ ਪੈਰ ਹੈ ਜੋ ਸ਼ੂਦਰ ਹੈ ਉਹ ਤੇ ਚਰਨ ਹੈ ल्याजा शूद्र ਨੂੰ ਨਿਖਿਤ ਮੰਨ ਲਿਆ ਗਿਆ। ਇਤਨਾ ਨਿਖਿਤ ਮੰਨ ਲਿਆ ਗਿਆ ਕਿ ਉਹਦੀ ਛਾਇਆ ਲੈਣੇ ਵੀ ਆਪਣੇ ਆਪ ਨੂੰ ਜੋ ਹੈ ਪਤਿਤ ਹੋਣਾ ਮੰਨ ਲਿਆ ਗਿਆ। ਵੀ ਇਹਦੀ ਛਾਇਆ ਪੈ ਗਈ ਏ। ਅਸੀਂ ਬ੍ਰਸ਼ਟ ਹੋ ਗਏ ਹਾਂ। ਹੁਣ ਇਸ਼ਨਾਨ ਕਰਨਾ ਪਏਗਾ। ਇਸ ਧੰਗ ਦਾ ਵਿਧਾਨ ਬਣਾਇਆ ਗਿਆ ਕਿ शूद्र ਹਮੇਸ਼ਾ ਹੀ शूद्र ਰਹੇ। ਇਹ ਉੱਤਮ ਨਾ ਹੋ ਸਕੇ। ਉੱਤਮ ਹੋ ਸਕਦਾ ਸੀ ਜੇ ਇਹ ਧਾਰਮਿਕ ਮੰਦਰਾਂ ਦੇ ਜਾ ਕੇ ਧਰਮ ਦਾ ਬੋਧ ਹਾਸਲ ਕਰਦਾ ਤੇ ਵਿਦਿੱਕ ਮੰਦਰਾਂ ਦੇ ਚ ਜਾ ਕੇ ਵਿਦਿਆ ਹਾਸਲ ਕਰਦਾ ਦੋਵੇਂ ਮੰਦਰਾਂ ਦੇ ਦਵਾਰ ਸ਼ੂਦਰ ਲਈ ਬੰਦ ਕਰ ਦਿੱਤੇ ਗਏ ਨਾ ਵਿਦਿਆ ਪੜ ਸਕਦਾ ਸੀ ਨਾ ਧਰਮ ਦੀ ਸਾਧਨਾ ਕਰ ਸਕਦਾ ਸੀ ਲਿਆ ਜਾ ਧਰਮ ਤੋਂ ਵੀ ਵਾਂਝਾ ਰਹਿ ਗਿਆ ਵਿਦਿਆ ਤੋਂ ਵੀ ਵਾਂਝਾ ਰਹਿ ਗਿਆ ਔਰ ਮੁਖੀ ਲੋਕਾਂ ਦੀ ਇਹ ਸੋਝਣੀ ਹਜ਼ਾਰਾਂ ਸਾਲ ਤੱਕ ਉਹਨਾਂ ਦੀ ਸੋਚੀ ਹੋਈ ਤਰਕੀਬ ਦੇ ਮੁਤਾਬਕ ਚਲਦੀ ਰਹੀ ਕਿ ਸ਼ੂਦਰ ਹਮੇਸ਼ਾ ਸ਼ੂਦਰ ਰਹੇ ਸ਼ੂਦਰ ਉੱਪਰ ਉਠ ਨਾ ਸਕੇ ਖत्री ਦਾ ਧਰਮ ਮੰਨ ਲਿਆ ਗਿਆ ਕਿ ਉਹ ਸ਼ਕਤੀ ਪ੍ਰਾਪਤ ਕਰੇ ਰਾਜ ਪ੍ਰਥਾ ਨੂੰ ਚਲਾਵੇ ਔਰ ਵੈਸ਼ ਇੱਕਾਰੋ ਵਿਹਾਰ ਕਰੇ ਬਿਜ਼ਨਸ ਕਰੇ ਧੰਦਾ ਕਰੇ ਖੇਤੀ ਬਾੜੀ ਇਤਿਆਦ ਕਰੇ ਜੋ ਸ਼ੂਦਰ ਹੈ ਇਹ ਤੇ ਨਹੀਂ ਵਰਨਾ ਦੀ ਸੇਵਾ ਕਰੇ ਹਰ ਪ੍ਰਕਾਰ ਦੀ ਸੇਵਾ ਕਰੇ ਖत्री ਦੀ ਸੇਵਾ ਕਰੇ ਵੈਸ਼ ਦੀ ਸੇਵਾ ਕਰੇ ਔਰ ਬ੍ਰਾਹਮਣ ਦੀ ਤੇ ਸੇਵਾ ਉਸ ਨੂੰ ਕਰਨੀ ਹੀ ਚਾਹੀਦੀ ਇਕਬਾਲ ਨੂੰ ਇੱਥੇ ਆ ਕੇ ਕਹਿਣਾ ਪਿਆ ਸੀ ਆ শূਦਰ ਕੇ ਲਈ ਹਿੰਦੁਸਤਾਨ ਗਮ ਖਾਨਾ ਹੈ শূਦਰਾ ਲਈ ਤੇ ਇਹ ਦੇਸ਼ ਗਮਾਂ ਦਾ ਘਰ ਹੈ ਦੁੱਖਾਂ ਦਾ ਘਰ ਹੈ ਕਿਉਂ ਕਿ ਇਕ ਤੇ ਵਿਦਿਕ ਮੰਦਰ ਤੇ ਧਾਰਮਿਕ ਮੰਦਰਾਂ ਦੇ ਦਵਾਰ ਉਹਨਾਂ ਲਈ ਬੰਦ ਸਨ ਦੂਜਾ ਬਾਜ਼ਾਰ ਦੇ ਚਲੰਗਣਾ ਤੋਂ ਘੜਿਆਲ ਵਜਾ ਕੇ ਲੰਗਣਾ ਪੈਂਦਾ ਸੀ ਤਾਂ ਕਿ ਕਿਸੇ ਤੇ ਛਾਇਆ ਨਾ ਪੈ ਜਾਏ ਅਛੂਤ ਔਰ ਜ਼ਿੰਦਗੀ ਦੀ ਹਰ ਵੜਿਆਈ ਤੋਂ ਹਰ ਮਹਿਮਾ ਤੋਂ ਸ਼ੂਦਰਾਂ ਨੂੰ ਵਾਂਝਾ ਰੱਖਿਆ ਗਿਆ ਔਰ ਫਿਰ ਵਰਣਵੰਡ ਪ੍ਰਥਾ ਵੀ ਇਸ ਢੰਗ ਦੀ ਬਣ ਗਈ ਕਿ ਮਨੁੱਖਤਾ ਚਾਰ ਇਸਿਆਂ ਦੇ ਤਕਸੀਮ ਹੋ ਕੇ ਰਹਿ ਗਏ ਬੰਦੇ ਨੂੰ ਤਕਸੀਮ ਕਰਨਾ ਇਥੇ ਅਧਰਮ ਹੈ ਇਥੇ ਪਾਪ ਹੈ ਲੇਕਿਨ ਧਰਮ ਦੇ ਨਾਂ ਦੇ ਉਤੇ ਐਸਾ ਹੁੰਦਾ ਰਿਹਾ ਵਾਸਤਵਿਕ ਜਿਹੜੇ ਵਿਚਾਰ ਮਨੁੱਖ ਨੂੰ ਮਨੁੱਖ ਨਾਲ ਨਾ ਜੁੜਨ ਦੇਣ ਉਹ ਵਿਚਾਰ ਮਨੁੱਖ ਨੂੰ ਪਰਮਾਤਮਾ ਨਾਲ ਵੀ ਨਹੀਂ ਜੁੜਨ ਦੇਣਗੇ ਜਿਹੜੇ ਵਿਚਾਰ ਬੰਦੇ ਨੂੰ ਬੰਦੇ ਤੋਂ ਦੂਰ ਕਰਨ ਉਹ ਵਿਚਾਰ ਧਰਮ ਨਹੀਂ ਉਹ ਵਿਚਾਰ ਅਧਰਮ ਨੇ ਉਹ ਪੁੰਨ ਨਹੀਂ ਉਹ ਪਾਪ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜ਼ਮਾਨਾ ਆਇਆ ਤੇ ਆਪ ਨੇ ਭਾਰਤ ਦੀ ਇਸ ਵਰਣਵੰਡ ਦਿੱਤੇ ਬਕਾਇਦਾ ਦ੍ਰਿਸ਼ਟੀ ਮਾਰੀ ਤਾਂ ਆਪ ਦਾ ਜਿਹੜਾ ਫੈਸਲਾ ਸੀ ਉਸ ਨੂੰ ਦੂਜੇ ਪਾਦਸ਼ਾ ਗੁਰੂ ਅੰਗਦ ਦੇਵ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਦੇ ਰਾਹੀਂ ਉਜਾਗਰ ਕਰਦੇ ਨੇ ਲੇਕਿਨ ਪਹਿਲੇ ਵਰਣਵੰਡ ਜਿਹੜੀ ਪ੍ਰਥਾ ਸੀ ਉਸ ਦਾ ਜ਼ਿਕਰ ਕਰ ਦੇਣੇ ਜੋਗ ਸ਼ਬਦੰ ਗਿਆਨ ਸ਼ਬਦੰ ਬੇਦ ਸ਼ਬਦੰ ਤਾ ਬ੍ਰਾਹਮਣ ਹੈ ਜੋਗੀਆਂ ਦਾ ਧਰਮ ਸੀ ਕਿ ਉਹ ਗਿਆਨ ਦੀ ਪ੍ਰਾਪਤੀ ਕਰਨ ਵਿਖਮ ਵਿਦਿਆ ਹਾਸਲ ਕਰਨ ਤੇ ਬ੍ਰਾਹਮਣ ਦਾ ਧਰਮ ਸੀ ਵੇਦ ਪੜਨਾ ਵੇਦ ਪੜਾਣਾ ਖਟ ਕਰਮ ਮੰਨੇ ਗਏ ਨੇ ਬ੍ਰਾਹਮਣ ਦੇ ਯਗ ਕਰਨਾ ਯਗ ਕਰਾਣਾ দান ਦੇਣਾ দান ਲੈਣਾ ਵੇਦ ਪੜਨੇ ਵੇਦ ਪੜਾਣਾ ਇਹ ਬ੍ਰਾਹਮਣ ਦਾ ਧਰਮ ਸੀ ਤੇ ਬ੍ਰਾਹਮਣ ਨੂੰ ਸਰੀਰ ਦਾ ਸਿਰ ਮੰਨ ਲਿਆ ਗਿਆ ਤੇ ਸਰੀਰ ਦੇ ਚ ਸਿਰ ਦੀ ਖਾਸ ਐਮੀਅਤ ਹੈ ਖਾਸੀਅਤ ਹੈ ਬੇਦ ਸ਼ਬਦੰ ਬ੍ਰਾਹਮਣ ਹੈ ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪ੍ਰਾਕਿਰਤੇ ਖੱਤਰੀ ਦਾ ਧਰਮ ਸੀ ਕਿ ਉਹ ਸੂਰਮਾ ਹੋਵੇ ਆਪਣੇ ਹੱਥਾਂ ਵਿੱਚ ਤਾਕਤ ਰੱਖੇ ਸ਼ਕਤੀ ਰੱਖੇ ਔਰ ਦੇਸ਼ ਦੀ ਰੱਖਿਆ ਕਰੇ ਕੌਮ ਦੀ ਰੱਖਿਆ ਕਰੇ शूद्र ਸ਼ਬਦਨ ਪ੍ਰਾਕਿਰਤੇ ਤੇ शूद्र ਦਾ ਧਰਮ ਕੀ ਸੀ ਪ੍ਰਾਈ ਕਿਰਤ ਕਰਨੀ ਹਰ ਵਰਨ ਦੀ ਸੇਵਾ ਕਰਨੀ ਹਰਨ ਵਰਨ ਦਾ ਮੁਤਾਜ ਰਹਿਣਾ ਹਰ ਵਰਨ ਦੀ ਗੁਲਾਮੀ ਕਰਨੀ शूद्र ਹਜ਼ਾਰਾਂ ਸਾਲ ਤੋਂ ਇਸ ਢੰਗ ਨਾਲ ਵਿਚਾਰਾ ਗੁਲਾਮ ਹੀ ਚਲੇ ਆਇਆ ਸਾਹਿਬੇ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਔਰ ਆਪਣਾ ਫੈਸਲਾ ਦੇ ਦਿੰਦੇ ਨੇ ਸਰਬ ਸਬਦੰ ਇੱਕ ਸਬਦੰ ਸਾਰਿਆਂ ਦਾ ਧਰਮ ਇੱਕੋ ਹੀ ਹੈ ਤੇ ਸਾਰਿਆਂ ਦਾ ਵਰਨ ਇੱਕੋ ਹੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੱਲ ਇੱਥੋਂ ਹੀ ਨਿਰਾਲੀ ਹੋ ਗਈ ਕਿ ਆਪਨੇ ਚਾਰ ਵਰਨਾ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਔਰ ਆਖਿਆ ਮਨੁੱਖਤਾ ਨੂੰ ਵੰਡਣਾ ਚਾਹੇ ਵਰਨ ਦੇ ਨਾਂ ਤੇ ਵੰਡਿਆ ਜਾਏ ਚਾਹੇ ਮਜ਼ਬਦ ਦੇ ਨਾਂ ਤੇ ਵੰਡਿਆ ਜਾਏ ਜਾਤ ਦੇ ਨਾਂ ਤੇ ਵੰਡਿਆ ਜਾਏ ਇਹ ਵੰਡੀਆਂ ਪਾਣਾ ਹੀ ਅਧਰਮ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਦੋ ਸਾਥੀ ਚੁਣੇ ਇੱਕ ਹਿੰਦੂ ਇੱਕ ਮੁਸਲਮਾਨ ਮਰਦਾਨਾ ਮੁਸਲਮਾਨ ਹੈ ਬਾਲਾ ਹਿੰਦੂ ਹੈ ਆਪਨੇ ਤੇ ਮਸਬ ਦੀ ਵੰਡ ਨੂੰ ਵੀ ਮੰਨਣ ਤੋਂ ਇਨਕਾਰ ਕਰ ਦਿੱਤਾ ਵਰਨ ਵੰਡ ਦੀ ਤੇ ਆਪਨੇ ਭਰਪੂਰ ਮੁਖਾਲਫਤ ਕੀਤੀ ਜਾਤ ਦੀ ਵੰਡ ਤੋਂ ਆਪ ਨਫ਼ਰਤ ਕਰਦੇ ਸਨ ਔਰ ਆਪ ਨੇ ਸਾਫ਼ ਕਹਿ ਦਿੱਤਾ ਆਪ ਦੀ ਤੀਜੀ ਅੰਸ ਗੁਰੂ ਅਮਰਦਾਸ ਜੀ ਮਹਾਰਾਜ ਨੇ ਜ਼ਾਤ ਦਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਉਪਜੇ ਬਹੁਤ ਵਿਕਾਰਾ ਗਰਭ ਵਾਸ ਮੇਂ ਕੁੱਲ ਨਹੀਂ ਜਾਂਦੀ ਬ੍ਰਹਮਿੰਦੇਤੇ ਸਭ ਉਤਪਾਦੇ ਤੋ ਜ਼ਾਤ ਕਰਕੇ ਇੱਥੇ ਵੰਡੀਆਂ ਪਈਆਂ ਹੋਈਆਂ ਸਨ ਵਰਨਕੰਡ ਕੇ ਇੱਥੇ ਵੰਡੀਆਂ ਪਈਆਂ ਹੋਈਆਂ ਸਨ ਰਹਿੰਦੀ ਕਸਰ ਮਜ਼ਬ ਨੇ ਪੂਰੀ ਕਰ ਦਿੱਤੀ ਤੋ ਜਿਹੜਾ ਮਜ਼ਬ ਜਿਹੜਾ ਵਰਨ ਜਿਹੜੀ ਜਾਤ ਬੰਦੇ ਨੂੰ ਬੰਦੇ ਤੋਂ ਦੂਰ ਕਰੇ ਹੈ ਦਰਸਲ ਫਿਰ ਆਖਿਰੇ ਬੰਦੇ ਨੂੰ ਨੇੜੇ ਲਿਆਣ ਦਾ ਹੋਰ ਕੀ ਵਸੀਲਾ ਹੋਵੇਗਾ ਧਰਮ ਹੀ ਤੇ ਸੀ ਤੇ ਜੇ ਧਰਮ ਦੇ ਨਾਂ ਤੇ ਦੂਰੀਆਂ ਨੂੰ ਜਨਮ ਦੇਣਾ ਹੈ ਤੋ ਇਹ ਤੇ ਅਧਰਮ ਹੋਇਆ ਧਰਮ ਨਹੀਂ ਹੈ ਐਸੇ ਵਾਸਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਸਾਰਿਆਂ ਦਾ ਧਰਮ ਇੱਕੋ ਹੈ ਇੱਕ ਪ੍ਰਭੂ ਦਾ ਚਿੰਤਨ ਕਰਨਾ ਇਕ ਅਕਾਲ ਪੁਰਖ ਦਾ ਚਿੰਤਨ ਕਰਨਾ ਸਰਬ ਸਬਦੰ ਏਕ ਸਬਦੰ ਸਾਰਿਆਂ ਦਾ ਧਰਮ ਇੱਕੋ ਹੀ ਧਰਮ ਹੈ ਇੰਜ ਕਹਿ ਲਈਏ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਾਰ ਵਰਨਾ ਨੂੰ ਇੱਕ ਕਰਕੇ ਜਿਹੜਾ ਮੂਜਸਮਾ ਬਣਾਇਆ ਉਸੇ ਦਾ ਨਾਂ ਹੀ ਸਿੱਖ ਰੱਖਿਆ ਆਖਿਆ ਐ ਸਿੱਖ ਤੈਨੂੰ ਪਹਿਲੇ ਬ੍ਰਾਹਮਣ ਬਣਨਾ ਪਏਗਾ ਅਕਲੀ ਸਾਹਿਬ ਸੇਵੀਏ ਅਕਲੀ ਪਾਈਏ ਮਾਨ ਤੂੰ ਅਕਲ ਦੀ ਵਰਤੋਂ ਕਰ ਬੁੱਧੀ ਦੀ ਵਰਤੋਂ ਕਰ ਸੂਝਮਾਨ ਬਣ ਆਲਮ ਫਾਜ਼ਲ ਬਣ ਵਿਦਵਾਨ ਬਣ ਲੇਕਿਨ ਸਿਰਫ ਵਿਦਵਾਨ ਨਾ ਸੂਰਮਾ ਵੀ ਨਾਲ ਬਣ ਬੁਸਦਿਲ ਨਹੀਂ ਚਾਹੀਦਾ ਕਮਜ਼ੋਰ ਆਲਮ ਨਹੀਂ ਚਾਹੀਦਾ ਬੁਸਦਿਲ ਵਿਦਵਾਨ ਨਹੀਂ ਚਾਹੀਦਾ ਕੇਵਲ ਕੋਹਰਾ ਵਿਚਾਰਕ ਨਹੀਂ ਚਾਹੀਦਾ ਉਹਦੀਆਂ ਬਾਹਾਂ ਦੇ ਤਾਕਤ ਵੀ ਚਾਹੀਦੀਏ ਤਾਂ ਕਿ ਉਹ ਦੇਸ਼ ਤੇ ਕੌਮ ਦੀ ਹਿਫਾਜ਼ਤ ਕਰ ਸਕੇ ਆਪਣੇ ਆਪ ਦੀ ਜੋ ਹੈ ਰੱਖਿਆ ਕਰ ਸਕੇ ਇਸ ਵਾਸਤੇ ਸਤਿਗੁਰਾਂ ਨੇ ਕਹਿ ਦਿੱਤਾ ਸਿੱਖ ਬ੍ਰਾਹਮਣ ਬਣੇ ਸਿੱਖ ਖੱਤਰੀ ਬਣੇ ਪਰ ਸਿੱਖ ਵੈਸ਼ ਵੀ ਬਣੇ ਸਿੱਖ ਕਿਰਤ ਕਰਕੇ ਖਾਵੇ ਮੰਗਤਾ ਨਾ ਹੋਵੇ ਉਹ ਆਪਣੀ ਉਪਜੀਵਕਾ ਕਿਰਤ ਕਰਕੇ ਲੱਭੇ ਮਿਹਨਤ ਕਰਕੇ ਰੋਟੀ ਖਾਵੇ ਸਿੱਖ ਸਾਦੀ ਸਾਹਿਬ ਤੇ ਕਹਿੰਦੇ ਨੇ ਪ੍ਰਮਾਤਮਾ ਨੇ ਹਰ ਜੜ ਵਸਤੂ ਨੂੰ ਵੀ ਬਕੈਦਾ ਧੰਦੇ ਤੇ ਲਾਇਆ ਤੁੱਦ ਸੰਸਾਰ ਉਪਾਇਆ ਸਿਰੇ ਸਿਰ ਧੰਦੇ ਲਾਇਆ ਅਬਰੋ ਬਾਦੋ ਮਾਵ ਫਲਕ ਖੁਰਸ਼ੀਦ ਦਰਕਾਰ ਅਨੰਦ ਤਾ ਤੋ ਨਾਨੇ ਬਕਫ ਆਰੀ ਵਬ ਗਫਲਤ ਨਖਰੀ ਦੇਖ ਤੇ ਸਹੀਏ ਸੂਰਜ ਚੰਦ ਤਾਰੇ ਇਹ ਪਵਨ ਪਾਣੀ ਸਾਰੇ ਗਰਦਿਸ਼ ਦੇ ਚਨੇ ਤੇ ਜਦ ਸਾਰੇ ਗਰਦਿਸ਼ ਦੇ ਚਨੇ ਸਾਰੇ ਕੰਮ ਪੇ ਕਰਦੇ ਨੇ ਤੇ ਤੂੰ ਕਿਉਂ ਗਫਲਤ ਨਾਲ ਰੋਟੀ ਖਾਵੇਂ ਤੂੰ ਵੀ ਕੰਮ ਕਰਕੇ ਰੋਟੀ ਖਾ ਤੂੰ ਵੀ ਮਿਹਨਤ ਕਰ ਤੂੰ ਵੀ ਮੁਸ਼ਕਤ ਕਰ ਰਹਿ ਉਦਮ ਕਰਿੰਦਿਆਂ ਜੀਵ ਤੂੰ ਕਮਾਵਦਿਆਂ ਸੁਖ ਭੁੰਚ ਧਿਆਵਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ ਤੋ ਸਤਗੁਰ ਨੇ ਕਿਹਾ ਤੂੰ ਵੈਸ਼ ਬਣ ਕੀਰਤੀ ਬਣ ਖੇਤੀ ਬਾੜੀ ਕਰਕੇ ਆਪਣੀ ਉਭੀਵਿਕਾ ਕਮਾ ਵਪਾਰ ਕਰਕੇ ਕੰਮ ਧੰਦਾ ਕਰਕੇ ਆਪਣੀ ਰੋਜੀ ਲੱਭ ਆਪਣਾ ਰਿਜ਼ਕ ਲੱਭ ਲੇਕਿਨ ਤੂੰ ਸਿਰਫ ਵੈਸ਼ ਨਹੀਂ ਬਣਨਾ ਤੂੰ ਸਿਰਫ ਖत्री ਨਹੀਂ ਬਣਨਾ ਤੂੰ ਸਿਰਫ ਬ੍ਰਾਹਮਣ ਨਹੀਂ ਬਣਨਾ ਤੂੰ ਸ਼ੂਦਰ ਵੀ ਬਣਨਾ ਹੈ ਤੂੰ ਤੱਪੜ ਵੀ ਝਾਰਨੇ ਨੇ ਤੂੰ ਲੰਗਰ ਦੇ ਝੂਠੇ ਬਾਂਡੇ ਵੀ ਮਾਂਜਣੇ ਨੇ ਤੂੰ ਥਕੇ ਹੋਏ ਯਾਤਰੀਆਂ ਦੀ ਮੁਠੀ ਚਾਪੀ ਵੀ ਕਰਨੀ ਹੈ ਤੂੰ ਬਿਮਾਰ ਦੀ ਤਿਮਾਰਦਾਰੀ ਵੀ ਕਰਨੀ ਹੈ ਤੂੰ ਧਰਮ ਅਸਥਾਨਾਂ ਦੇ ਚ ਝਾੜੂ ਬੁਹਾਰੀ ਵੀ ਦੇਣੀ ਹੈ ਤੂੰ ਜੋੜਿਆਂ ਦੀ ਵੀ ਸੇਵਾ ਕਰਨੀ ਹੈ ਤੇ ਇਹ ਤੇ ਸਾਰੀ ਸੇਵਾ ਪਹਿਲੇ ਸ਼ੂਦਰ ਕਰਦੇ ਸਨ ਸਤਗੁਰ ਨੇ ਕਹਿ ਦਿੱਤਾ ਨਹੀਂ ਇਹ ਸਿੱਖ ਕਰੇਗਾ ਸਿੱਖ ਵਿਦਵਾਨ ਬਣੇ ਸਿੱਖ ਸੂਰਮਾ ਬਣੇ ਸਿੱਖ ਕਿਰਤੀ ਬਣੇ ਔਰ ਸਿੱਖ ਸਾਰੇ ਮਨੁੱਖਤਾ ਦੀ ਸੇਵਾ ਕਰੇ ਇਸ ਤਰ੍ਹਾਂ ਚਾਰ ਵਰਨਾ ਨੂੰ ਇਕਜਾ ਕਰਕੇ ਜਿਹੜੀ ਮੂਰਤੀ ਬਣਾਈ ਗਈ ਉਹਦਾ ਨਾਮ ਸਿੱਖ ਰੱਖਿਆ ਗਿਆ ਸਤਿਗੁਰ ਨੇ ਕਿਹਾ ਮਨੁੱਖ ਦੇ ਅੰਦਰ ਇੱਕ ਇੱਕ ਵਰਨ ਨਹੀਂ ਚਾਹੀਦਾ ਸਾਰੇ ਹੀ ਵਰਨ ਇੱਕੋ ਹੀ ਮਨੁੱਖ ਦੇ ਅੰਦਰ ਚਾਹੀਦੇ ਨੇ ਮਨੁੱਖ ਬ੍ਰਾਹਮਣ ਵੀ ਚਾਹੀਦਾ ਹੈ ਮਨੁੱਖ ਵੈਸ਼ ਵੀ ਚਾਹੀਦਾ ਹੈ ਮਨੁੱਖ ਖੱਤਰੀ ਵੀ ਚਾਹੀਦਾ ਹੈ ਔਰ ਮਨੁੱਖ ਸ਼ੂਦਰ ਵੀ ਚਾਹੀਦਾ ਹੈ ਕੁਝ ਸਿਆਣੇ ਤੇ ਐਸਾ ਕਹਿੰਦੇ ਨੇ ਕਿ ਭਾਰਤ ਦੀ ਮਨੁੱਖਤਾ ਨੂੰ ਜਦ ਚਾਰ ਵਰਨਾਵਾਂ ਵਿੱਚ ਵੰਡ ਦਿੱਤਾ ਗਿਆ ਤੋ ਤਾਕਤ ਚਾਰ ਹਿੱਸਿਆਂ ਦੇ ਵਿੱਚ ਤਕਸੀਮ ਹੋ ਗਈ ਦੇਸ਼ ਦੀ ਗੁਲਾਮੀ ਦਾ ਇੱਕ ਇੱਕ ਇਹ ਵੀ ਬਹੁਤ ਵੱਡਾ ਕਾਰਨ ਹੈ ਕਿਉਂਕਿ ਸ਼ਕਤੀ ਛਿੰਬੰਗਰ ਹੋ ਗਈ ਸ਼ਕਤੀ ਤਕਸੀਮ ਹੋ ਗਈ ਚਾਰਿਆਂ ਸੇਂ ਵਿੱਚ ਵੰਡੀ ਗਈ ਗੁਲਾਮਾਂ ਨੇ ਫਿਰ ਇਸ ਦੇਸ਼ ਨੂੰ ਆਕੇ ਗੁਲਾਮ ਕੀਤਾ ਅਤੇ 1-2 ਸਾਲ ਨਹੀਂ ਸਦੀਆਂ ਤੱਕ ਇਸ ਦੇਸ਼ ਨੂੰ ਗੁਲਾਮ ਬਣਾਈ ਰੱਖਿਆ ਇਹਦੇ ਵਿੱਚ ਹੋਰ अनेका ਕਾਰਨ ਹੋ ਸਕਦੇ ਨੇ ਪਰ ਮੁੱਖ ਕਾਰਨ ਇਹ ਵਰਣਵੰਡਵੀ ਸੀ ਜਿਸ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ ਐਸੀ ਮੂਰਤੀ ਬਣਾਈ ਜੋ ਸਾਰੇ ਵਰਨਾ ਦਾ ਇਕੱਠ ਸੀ ਜੋ ਸਾਰੇ ਵਰਨਾ ਦਾ ਮਜਮੂਆ ਸੀ ਇਸ ਵਾਸਤੇ ਇੱਥੇ ਪਾਵਨ ਪਵਿੱਤਰ ਬਾਗ ਦੇਚ ਗੁਰੂ ਅੰਗਦ ਦੇਵ ਜੀ ਮਹਾਰਾਜ ਤੇ ਸਾਫ ਪਏ ਕਹਿੰਦੇ ਨੇ ਸਰਬ ਸਬਦੰ ਏਕ ਸਬਦ ਸਾਰਿਆਂ ਦਾ ਧਰਮ ਇੱਕੋ ਹੀ ਧਰਮ ਹੈ ਇੱਕ ਧਰਮ ਕੀ ਹੈ ਇੱਕ ਦਾ ਚਿੰਤਨ ਇੱਕ ਦੀ ਯਾਦ ਇੱਕ ਨਾਲ ਜੁੜਨਾ ਸਾਰਿਆਂ ਵਿੱਚ ਉਸ ਇੱਕ ਨੂੰ ਵੇਖਣਾ ਏਕ ਪਿਤਾ ਏਕ ਛਕੇ ਹਮਾਰਕ ਤੂੰ ਮੇਰਾ ਗੁਰ ਹਾਈ ਕਾਇਨਾਤ ਦਾ ਜ਼ਰਰਾ ਜ਼ਰਰਾ ਉਸ ਇੱਕ ਤੋਂ ਪੈਦਾ ਹੋਈ ਹੈ ਸਾਰੀ ਅਨੇਕਤਾ ਉਸ ਇੱਕ ਤੋਂ ਜਨਮੀ ਹੈ ਉਸ ਇੱਕ ਦਾ ਚਿੰਤਨ ਕਰ ਤੇ ਫਿਰ ਅਨੇਕਤਾ ਨਾਲ ਪਿਆਰ ਪਾ ਫਿਰ ਤੂੰ ਸਮਝੇਗਾ ਕਿ ਵਾਸਤਵਿਕ ਧਰਮ ਦੀ ਪ੍ਰਾਪਤੀ ਮੈਨੂੰ ਹੋਈਏ ਮਹਾਰਾਜ ਕਹਿੰਦੇ ਨੇ ਜੇ ਕੋ ਜਾਣੇ ਪਿਓ ਹੁਣ ਕੋਈ ਭੇਦ ਜਾਣੇ ਕੋਈ ਰਾਜ਼ ਜਾਣੇ ਤਾ ਉਸ ਨਤੀਜੇ ਤੇ ਪਹੁੰਚੇਗਾ ਸਾਰੀ ਮਨੁੱਖਤਾ ਦਾ ਧਰਮ ਇੱਕੋ ਹੀ ਹੈ ਇੱਕ ਦਾ ਚਿੰਤਨ ਕਰਨਾ ਇੱਕ ਨਾਲ ਜੁੜਨਾ ਹਰ ਸਤਿਗੁਰੂ ਕਹਿੰਦੇ ਨੇ ਨਾਨਕ ਤਾਂ ਕਾ ਦਾਸ ਹੈ ਸੋਈ ਨਿਰੰજન ਦੇਉ ਜਿਹੜਾ ਇਸ ਭੇਦ ਨੂੰ ਜਾਣ ਜਾਵੇ ਕਿ ਸਾਰਿਆਂ ਦਾ ਧਰਮ ਇੱਕੋ ਹੈ ਸਾਰਿਆਂ ਦਾ ਵਰਨ ਇੱਕੋ ਹੈ ਜਿਹੜਾ ਇਸ ਭੇਦ ਨੂੰ ਜਾਣ ਜਾਵੇ ਮਹਾਰਾਜ ਕਹਿੰਦੇ ਮੈਂ ਉਸ ਦਾ ਦਾਸ ਅੰਦਾਸ ਉਤੇ ਪ੍ਰਮਾਤਮਾ ਦੀ ਮੂਰਤੀ ਹੈ ਸੋਈ ਨਿਰੰજન ਦੇਉ ਉਤੇ ਰੱਬ ਵਰਗਾ ਹੈ ਉਤੇ ਰੱਬ ਦੀ ਮੂਰਤੀ ਹੈ ਜਿਹਨੇ ਐਸਾ ਜਾਣ ਲਿਆ ਹੈ ਕਿ ਸਾਰਿਆਂ ਦੇ ਵਿੱਚ ਇੱਕ ਹੈ ਤੇ ਸਾਰਿਆਂ ਦਾ ਧਰਮ ਇੱਕੋ ਹੈ ਸਾਰਿਆਂ ਦਾ ਵਰਨ ਇੱਕੋ ਹੈ ਜਿਸ ਨੇ ਵੀ ਇਸ ਰਾਜ ਨੂੰ ਸਮਝਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮੈਂ ਉਸ ਦਾ ਦਾਸਨ ਦਾਸ ਹਾਂ ਕਿਉਂਕਿ ਐਸਾ ਜਿਹੜਾ ਪੁਰਸ਼ ਹੈ ਉਹ ਤੇ ਪ੍ਰਮਾਤਮਾ ਦੀ ਮੂਰਤੀ ਹੋਇਆ ਕਰਦਾ ਹੈ ਪ੍ਰਮਾਤਮਾ ਦੇ ਸਾਕਾਰ ਰੂਪ ਦੇ ਚਗਰ ਦਰਸ਼ਨ ਕਰਨੇ ਨੇ ਤਾਂ ਉਸ ਮਨੁੱਖ ਦੇ ਚੋਂ ਹੀ ਦਰਸ਼ਨ ਹੋਣਗੇ ਜੋ ਸਾਰੇ ਸੰਸਾਰ ਨੂੰ ਨਿਰੰਕਾਰ ਦਾ ਰੂਪ ਸਮਝਦਾ ਹੈ ਸਤਿਗੁਰ ਦੇਵ ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ ਇਹ ਜਗਤ ਸਭ ਹਰ ਦਾ ਰੂਪ ਹੈ ਹਰ ਰੂਪ ਨਦਰੀ ਆਇਆ ਇਹ ਸਾਰੇ ਦਾ ਸਾਰਾ ਸੰਸਾਰ ਹਰੀ ਦਾ ਰੂਪ ਹੈ ਤੇ ਹਰੀ ਦਾ ਰੂਪ ਦਿਖਾਈ ਦੇ ਰਿਹਾ ਹੈ ਤੇ ਜਿਸ ਨੂੰ ਐਸਾ ਦਿਖਾਈ ਦੇ ਰਿਹਾ ਹੈ ਉਹਨੂੰ ਵੇਖਣਾ ਵਾਸਤਵਿਕ ਹਰੀ ਨੂੰ ਵੇਖਣਾ ਹੈ ਉਹਦੇ ਦਰਸ਼ਨ ਈਸ਼ਵਰ ਦੇ ਦਰਸ਼ਨ ਨੇ ਉਹਦੇ ਕੋਲ ਬੈਠਣਾ ਈਸ਼ਵਰ ਦੇ ਕੋਲ ਬੈਠਣਾ ਹੈ ਉਹਦੇ ਕੋਲ ਬੈਠਣ ਨਾਲ ਪਰਮ ਆਨੰਦ ਦੀ ਮਹਿਕ ਪਰਮ ਆਨੰਦ ਦਾ ਰਸ ਹਿਰਦੇ ਦੇ ਜੋ ਹੈ ਢਲ ਢਲ ਕੇ ਪੈਣ ਲੱਗ ਪੈਂਦਾ ਹੈ ਅਰੋਹੀ ਸਹਬਤ ਦਾ صدکا ਬਹੁਤ ਵੱਡੇ ਆਨੰਦ ਦੀ ਉਪਲਬਧੀ ਆਉਂਦੀ ਏ ਬਹੁਤ ਵੱਡੇ ਰਾਜ ਦਾ ਜੋ ਹੈ ਪਤਾ ਚਲਦਾ ਹੈ ਇਸ ਵਾਸਤੇ ਗੁਰਵੰਗਦੇਵ ਜੀ ਮਹਾਰਾਜ ਕੰਨਨ ਮੈਂ ਤੇ ਉਸ ਦਾ ਦਾਸਨ ਦਾਸ ਹਾਂ ਜਿਸ ਨੇ ਇਸ ਰਾਜ ਨੂੰ ਸਮਝ ਲਿਆ ਕਿ ਸਾਰਿਆਂ ਦਾ ਧਰਮ ਇੱਕੋ ਹੈ ਸਾਰਿਆਂ ਦਾ ਵਰਣ ਇੱਕੋ ਹੈ ਕੋਈ ਅਲੱਗ ਬ੍ਰਾਹਮਣ ਨਹੀਂ ਕੋਈ ਅਲੱਗ ਸ਼ੂਦਰ ਨਹੀਂ ਬਲਕਿ ਸਾਰੇ ਵਰਣ ਇੱਕੋ ਹੀ ਮਨੁੱਖ ਦੇ ਜੋ ਹੈ ਚਾਹੀਦੇ ਨੇ ਤਾਇ ਇੱਕ ਮਨੁੱਖ ਸ਼ਕਤੀਸ਼ਾਲੀ ਹੋ ਸਕੇਗਾ ਤਾਇ ਇੱਕ ਮਨੁੱਖ ਸੰਪੂਰਨ ਹੋ ਸਕੇਗਾ ਕਿਸੇ ਸਰੀਰ ਦੇ ਚੋਂ ਪੈਰ ਅਲੱਗ ਕਰ ਦੇਈਏ ਬਾਹਾਂ ਅਲੱਗ ਕਰ ਦੇਈਏ ਪੇਟ ਅਲੱਗ ਕਰ ਦੇਈਏ ਤੇ ਸਿਰ ਅਲੱਗ ਕਰ ਦੇਈਏ ਕੀ ਸਰੀਰ ਨੂੰ ਜ਼ਿੰਦਾ ਰੱਖਣਾ ਸੌਖਾ ਹੋ ਸਕੇਗਾ ਸਰੀਰ ਤੇ ਮੁਰਦਾ ਹੋ ਜਾਏਗਾ ਇਹ ਦੇਸ਼ ਇਸ ਵਾਸਤੇ ਸਦੀਆਂ ਤੱਕ ਮੁਰਦਾ ਰਿਹਾ ਕਿ ਪੈਰ ਕੱਟ ਕੇ ਇੱਕ ਪਾਸੇ ਕਰ ਦਿੱਤੇ ਗਏ ਹੱਥ ਕੱਟ ਕੇ ਇੱਕ ਪਾਸੇ ਕਰ ਦਿੱਤੇ ਗਏ ਗਲਾ ਕੱਟ ਕੇ ਇੱਕ ਪਾਸੇ ਕਰ ਦਿੱਤਾ ਗਿਆ ਔਰ ਪੇਟ ਇੱਕ ਪਾਸੇ ਰੱਖ ਦਿੱਤਾ ਗਿਆ ਇਸ ਵਾਸਤੇ ਇਹ ਦੇਸ਼ ਮੁਰਦਿਆਂ ਦੀ ਤਰ੍ਹਾਂ ਜੀਵਦਾ ਰਿਹਾ ਔਰ ਮੁਰਦਿਆਂ ਦੀ ਤਰ੍ਹਾਂ ਹੀ ਜ਼ਿੰਦਗੀ ਜੋ ਹੈ ਬਤੀਤ ਕਰਦਾ ਰਿਹਾ ਸਾਰੇ ਅੰਗਾਂ ਦੇ ਜੋੜ ਨਾਲ ਹੀ ਸ਼ਰੀਰ